ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਸਿੱਖੀ ਨੂੰ ਵਿਗਾੜਨ ਲਈ ਦੁਸ਼ਮਣ ਕਿਸ ਹੱਦ ਤੱਕ ਜਾ ਸਕਦਾ ਹੈ, ਜ਼ਰਾ ਸੋਚੋ। ਸਿੱਖਾਂ ਨੂੰ ਆਪਣਾ ਅੰਗ ਦੱਸਣ ਵਾਲੇ Khalsa ਜੀ ਕੇ ਬੋਲਬਾਲੇ ਤੋਂ ਕਿਉਂ ਮੱਚਦੇ ਹਨ? ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦਾ ਵਾਇਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਆਰ.ਐਸ.ਐਸ. ਮੁਖੀ ਮੋਹਨ ਭਾਗਵਤ ਨੂੰ ਯੂਨੀਵਰਸਿਟੀ ਵਿੱਚ ਚਲਾਏ ਜਾ ਰਹੇ Sikh ਵਿਰੋਧੀ ਏਜੰਡੇ ਬਾਰੇ ਜਾਣਕਾਰੀ ਦਿੰਦੇ ਹੋਏ ਮਾਣ ਮਹਿਸੂਸ ਕਰ ਰਿਹਾ ਹੈ। ਅਫਸੋਸ ਹੈ, ਇਹ ਹਨ ਪੰਜਾਬ ਦੇ ਬੁੱਧੀਜੀਵੀ, Sikh ਚਿਹਰੇ ਵਾਲੇ ਸੰਘੀ ਲੋਕ। ਹੁਣ ਇਹ ਕੋਈ ਲੁਕੀ ਛਿਪੀ ਗੱਲ ਨਹੀਂ ਰਹੀ ਕਿ ਪੰਜਾਬ ਵਿੱਚ Sikh ਜਥੇਬੰਦੀਆਂ, ਵਿਦਿਅਕ ਅਦਾਰਿਆਂ, ਬੁੱਧੀਜੀਵੀਆਂ, ਪੱਤਰਕਾਰਾਂ ਵਿੱਚ ਆਰ.ਐਸ.ਐਸ. ਨੇ ਆਪਣਾ ਪੂਰਾ ਜਾਲ ਫੈਲਾ ਲਿਆ ਹੈ। ਇਹ ਹੁਣ ਸਲੀਪਰ ਸੈੱਲ ਵੀ ਨਹੀਂ ਰਹੇ, ਬੇਸ਼ਰਮੀ ਨਾਲ ਸੰਘ ਦਾ ਪੱਖ ਪੂਰਦੇ ਹੋਏ ਦੇਖੇ ਜਾ ਸਕਦੇ ਹਨ। ਸਿੱਖੀ ਸਿਧਾਂਤਾਂ ਨੂੰ ਤਹਿਸ ਨਹਿਸ ਕਰਨ ਤੇ ਲਗੇ ਹੋਏ ਹਨ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਇਹ ਬੰਦਾ ਕਿਵੇਂ ਆਰ.ਐਸ.ਐਸ. ਮੁਖੀ ਮੋਹਨ ਭਾਗਵਤ ਦੇ ਸਾਹਮਣੇ ਖੜੇ ਹੋ ਕੇ ਅੱਖਾਂ ਨੀਵੀਂ ਕਰਕੇ, ਸਰ ਸਰ ਕਰਕੇ ਸਿੱਖੀ ਦੇ ਘਾਣ ਦੀ ਦਿਸ਼ਾ ਵੱਲ ਆਪਣੇ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੀ ਜਾਣਕਾਰੀ ਦੇ ਰਿਹਾ ਹੈ।
मैं प्रोफेसर करमजीत सिंह, गुरु नानक देव यूनिवर्सिटी अमृतसर से। मैं सुबह का सुन रहा था, बहुत से बिंदु मैंने नोट करे हैं। तो तीन बातें जो अभी हमने गुरु नानक यूनिवर्सिटी में शुरू करी हैं। एक तो हमने प्री पीएचडी कोर्स वर्क में प्रोफेसर घंटी मूर्ति जी से मिलकर आईआईटी इंदौर वालों से हमने एक सिलेबस बनाया, जिसमें भारतीय ज्ञान परंपरा का 2 क्रेडिट का कोर्स हम हर बच्चे को प्री पीएचडी कोर्स में करवाना शुरू कर दिया है। ये हमने पास कर दिया, ये पहली बात हमने करी। दूसरी बात, हमने सर एक Sikh स्टडी चेयर शुरू करी है, क्योंकि उसमें हमें ऋग्वेदा से जो सर्वे सुखिनो भवन्तु से जो बात शुरू होती है और गुरु नानक देव जी का जो उपदेश है कि सरबत दा भला, उसको लिंक करने के लिए हमने एक चेयर एस्टेब्लिश कर ली है और उसका हमने कार्य शुरू कर दिया है, क्योंकि जो हमारी परंपरा है उसको हम एकजुट में ला सकते हैं। तीसरी बात, पंजाबी का जो है उसको हमने IT के साथ लिंक करके we want to. अब तीन बातें जो हैं वो मैं चाहता हूं कि एक तो हम लोग भी करना चाहते हैं ज्ञान सभा, लेकिन पर्यावरण संरक्षण के लिए गुरु हरराय साहब जी ने काफी काम करा है, वो काम बहुत बढ़िया हो सकता है। ये पंजाब में पापड़ इंडस्ट्री अमृतसर में खास करके है, उसके लिए अगर हमें गाइडेंस मिलती है वो कर सकते हैं। और जो बिंदु आज के हैं अगर सर्कुलेट कर दिए जाए हमें, वो सारे हम इम्प्लीमेंट करने की कोशिश करेंगे।
ਉਹ ਗੁਰੂ ਨਾਨਕ ਦੀ ਵਿਚਾਰਧਾਰਾ, ਸਿਧਾਂਤ ਅਤੇ ਫਲਸਫੇ ਨੂੰ ਸਨਾਤਨ ਧਰਮ, ਵੇਦਾਂ ਨਾਲ ਜੋੜਨ ਦੇ ਉਪਰਾਲੇ ਵਿੱਚ ਆਪਣੇ ਯੋਗਦਾਨ ਦੱਸ ਕੇ ਮੋਹਨ ਭਾਗਵਤ ਦੀ ਚਮਚਾਗਿਰੀ ਕਰ ਰਿਹਾ ਹੈ।
ਅਤੇ ਇਸ ਕਾਰਜ ਨੂੰ ਪੂਰਾ ਕਰਨ ਲਈ ਉਸਨੇ ਆਪਣੀ ਯੂਨੀਵਰਸਿਟੀ ਦੇ ਵਿੱਚ ਗੁਰੂ ਨਾਨਕ ਚੇਅਰ ਸਥਾਪਿਤ ਕਰ ਦਿੱਤੀ ਹੈ। ਇਹ ਵਾਇਸ ਚਾਂਸਲਰ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਚੱਲ ਰਹੀ ਯੂਨੀਵਰਸਿਟੀ ਵਿੱਚੋਂ ਹੀ ਗੁਰੂ ਨਾਨਕ ਦੇ ਸਿਧਾਂਤ ਨੂੰ ਮਿਟਾ ਦੇਣਾ ਚਾਹੁੰਦਾ ਹੈ। ਇਹ ਸਿੱਖੀ ਦੇ ਨਿਆਰੇਪਣ, ਅੱਡਰੀ ਹੋਂਦ ਅਤੇ ਵਿਲੱਖਣ ਪਛਾਣ ਉੱਤੇ ਹਮਲੇ ਕਰ ਰਿਹਾ ਹੈ। ਅਜਿਹੇ ਲੋਕ Sikh ਸੰਸਥਾਵਾਂ ਉੱਤੇ ਕਾਬਜ਼ ਹੀ ਇਸੇ ਕਰਕੇ ਕੀਤੇ ਗਏ ਹਨ ਤਾਂ ਜੋ ਵਿੱਦਿਆ ਪ੍ਰਣਾਲੀ ਰਾਹੀਂ ਗੁਰਮਤਿ ਵਿਚਾਰਧਾਰਾ ਨੂੰ ਬਦਲਣ ਅਤੇ ਹਿੰਦੂ ਮਤ ਵਿੱਚ ਰਲਗੱਡ ਕਰਨ ਦੇ ਕਾਰਜ ਨੂੰ ਸਿਰੇ ਚੜ੍ਹਾਇਆ ਜਾ ਸਕੇ। ਹਿੰਦੂਤਵੀ ਤਾਕਤਾਂ ਦੀ ਇਹ ਸਿੱਖੀ ਦੇ ਹਿੰਦੂਕਰਨ ਦੀ ਨੀਤੀ ਦਾ ਹੀ ਇੱਕ ਹਿੱਸਾ ਹੈ। ਆਰ.ਐਸ.ਐਸ. ਬਾਰੇ ਸਭ ਨੂੰ ਪਤਾ ਹੈ, ਇਹ ਕਿਸੇ ਤੋਂ ਲੁਕਿਆ ਵੀ ਨਹੀਂ। ਇਹ ਉਹੀ ਕੱਟੜਪੰਥੀ ਹਿੰਦੂ ਜਮਾਤ ਹੈ ਜਿਸ ਦੇ ਖਿਲਾਫ ਸ਼੍ਰੀ Akaal ਤਖਤ ਸਾਹਿਬ ਤੋਂ ਹੁਕਮਨਾਮਾ ਵੀ ਜਾਰੀ ਹੋਇਆ ਹੈ। ਇਹ ਆਰ.ਐਸ.ਐਸ. ਲਗਾਤਾਰ Sikh ਧਰਮ ਤੇ ਸਿਧਾਂਤਕ ਹਮਲੇ ਕਰ ਰਹੀ ਹੈ, ਸਿੱਖਾਂ ਨੂੰ ਹਿੰਦੂ ਆਖਦੀ ਹੈ ਅਤੇ Sikh ਇਤਿਹਾਸ ਨੂੰ ਵਿਗਾੜ ਕੇ ਪੇਸ਼ ਕਰਦੀ ਹੈ। ਦੁਨੀਆ ਭਰ ਵਿੱਚ ਆਰ.ਐਸ.ਐਸ. ਨੂੰ ਇੱਕ ਕੱਟੜਪੰਥੀ ਹਿੰਦੂ ਸੰਗਠਨ ਵਜੋਂ, ਅੱਤਵਾਦੀ ਸੰਗਠਨ ਵਜੋਂ ਦੇਖਿਆ ਜਾਂਦਾ ਹੈ। ਇਸ ਲਈ ਸਿੱਖਾਂ ਨੂੰ ਚੇਤੰਨ ਹੋਣ ਦੀ ਲੋੜ ਹੈ। ਯੂਨੀਵਰਸਿਟੀਜ਼ ਦੇ ਪ੍ਰੋਫੈਸਰਾਂ ਦੀ ਕਾਬਲੀਅਤ ਅਤੇ ਉਹਨਾਂ ਦੀ ਮਨਸ਼ਾ ਤੇ ਅੱਖਾਂ ਮੀਟ ਕੇ ਭਰੋਸਾ ਨਹੀਂ ਕਰਨਾ ਚਾਹੀਦਾ। ਸਿੱਖੀ ਦੇ ਨਾਮ ਤੇ ਹੋ ਰਹੀਆਂ ਖੋਜਾਂ, ਛਪ ਰਹੀਆਂ ਕਿਤਾਬਾਂ ਤੇ ਤਾਂ ਬਿਲਕੁਲ ਵੀ ਭਰੋਸਾ ਨਹੀਂ ਕੀਤਾ ਜਾਣਾ ਚਾਹੀਦਾ। ਇਸੇ ਤਰ੍ਹਾਂ Sikh ਫਲਸਫੇ ਬਾਰੇ ਸੁਤੰਤਰ ਵਿਦਵਾਨਾਂ ਦੇ ਉਪਰਾਲਿਆਂ ਨੂੰ ਹੀ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ। ਇੰਡੀਆ ਵਿੱਚ ਹੀ ਨਹੀਂ, ਵਿਦੇਸ਼ੀ ਯੂਨੀਵਰਸਿਟੀਜ਼ ਵਿੱਚ ਵੀ Sikh ਚੇਅਰ ਕਾਇਮ ਕਰਕੇ, ਫੰਡਿੰਗ ਕਰਕੇ ਕਿਵੇਂ ਆਰ.ਐਸ.ਐਸ. ਸਿੱਖਾਂ ਦੇ ਸਿਧਾਂਤਕ ਕਤਲੇਆਮ ਦੀ ਤਿਆਰੀ ਕਰ ਰਹੀ ਹੈ, ਇਸ ਵਿਸ਼ੇ ਤੇ ਮੈਂ ਇੱਕ ਨਾਵਲ ਲਿਖਿਆ ਹੈ, ਦਾ ਐਨਵੀ ਟਰੁੱਥ, ਜੋ ਤੁਸੀਂ ਐਮਾਜ਼ੋਨ ਤੇ ਜਾ ਕੇ ਪੜ੍ਹ ਸਕਦੇ ਹੋ, ਜਿਸ ਵਿੱਚ ਮੈਂ ਇਹ ਵੀ ਸਪਸ਼ਟ ਕੀਤਾ ਹੈ ਕਿ ਵੇਦ ਫਿਲਾਸਫੀ ਅਤੇ ਗੁਰੂ ਨਾਨਕ ਦੀ ਫਲਸਫੇ ਦੇ ਵਿੱਚ ਕੀ ਫਰਕ ਹੈ। ਤੁਸੀਂ ਦੋ ਨਾਵਾਂ ਤੇ ਪੈਰ ਨਹੀਂ ਰੱਖ ਸਕਦੇ। ਨਾ ਭੁੱਲੋ ਕਿ ਸਾਡੀਆਂ ਵਿਦਿਅਕ ਸੰਸਥਾਵਾਂ ਵਿੱਚ ਅਜਿਹੀਆਂ ਕਾਲੀਆਂ ਭੇਡਾਂ ਦੀ ਮੌਜੂਦਗੀ ਸਾਡੇ ਭਵਿੱਖ ਲਈ ਸਭ ਤੋਂ ਵੱਡੀ ਚੁਣੌਤੀ ਬਣ ਗਈ ਹੈ। ਕੀ ਅਸੀਂ ਆਪਣੀ ਉਭਰਦੀ ਪੀੜ੍ਹੀ ਨੂੰ ਅਜਿਹੇ ਲੋਕਾਂ ਵੱਲੋਂ ਲਿਖੀਆਂ ਕੂੜ ਪ੍ਰਚਾਰ ਕਰਦੀਆਂ ਕਿਤਾਬਾਂ ਨੂੰ ਪੜ੍ਹਨ ਦਿਆਂਗੇ? ਇਸ ਤੋਂ ਪਹਿਲਾਂ ਵੀ ਦਿੱਲੀ ਦੇ ਸਕੂਲਾਂ ਵਿੱਚ Sikh ਸ਼ਹਾਦਤ ਅਤੇ ਸੰਘਰਸ਼ ਦੇ ਕੋਰਸ ਚਲਾਏ ਜਾਣ ਦੀ ਚਰਚਾ ਵੀ ਚੱਲ ਰਹੀ ਹੈ, ਜਿਸ ਨੂੰ ਲੈ ਕੇ ਦਿੱਲੀ Sikh ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਦੀ ਬੱਲੇ-ਬੱਲੇ ਕਰਦੀ ਨਹੀਂ ਥੱਕ ਰਹੀ। ਲੇਕਿਨ ਉਹਨਾਂ ਨੂੰ ਇਹ ਨਹੀਂ ਦਿਸ ਰਿਹਾ ਕਿ ਸੰਘ ਇਸ ਕੋਰਸ ਨੂੰ ਕਿਉਂ ਤਰਜੀਹ ਦੇ ਰਿਹਾ ਹੈ, ਕਿਉਂ ਉਹ ਇਸ ਕੋਰਸ ਨੂੰ ਦੇਸ਼ ਪ੍ਰੇਮ ਦੇ ਜਜ਼ਬੇ ਨਾਲ ਜੋੜ ਰਿਹਾ ਹੈ। ਕੀ ਉਹਨਾਂ ਨੂੰ ਨਹੀਂ ਪਤਾ ਕਿ ਇਸ ਕੋਰਸ ਰਾਹੀਂ Sikh ਸ਼ਹਾਦਤਾਂ ਦੇ ਜ਼ਰੀਏ ਕੀ ਨੈਰੇਟਿਵ ਚਲਾਇਆ ਜਾਵੇਗਾ? ਬਹੁਤ ਹੱਦ ਤੱਕ ਇਸ ਨੂੰ Sikh ਮੁਸਲਮਾਨ ਪਾੜੇ ਲਈ ਇਸਤੇਮਾਲ ਕੀਤਾ ਜਾਵੇਗਾ, ਮਜ਼ਹਬੀ ਨਫ਼ਰਤ ਫੈਲਾਈ ਜਾਵੇਗੀ, ਸਿੱਖਾਂ ਦੇ ਹਿੰਦੂਕਰਨ ਲਈ ਵਰਤਿਆ ਜਾਵੇਗਾ। ਕੀ Sikh ਇਸ ਦੇ ਲਈ ਤਿਆਰ ਹਨ?
ਇਸ ਦੇ ਬਾਵਜੂਦ ਦਿੱਲੀ ਕਮੇਟੀ ਅੱਖਾਂ ਮੀਟ ਕੇ ਇਸ ਦਾ ਸਵਾਗਤ ਕਰ ਰਹੀ ਹੈ। ਕੀ ਦਿੱਲੀ ਸਿੱਖ ਕਮੇਟੀ ਇਸ ਕੋਰਸ ਦਾ ਸਿਲੇਬਸ ਤਿਆਰ ਕਰ ਰਹੀ ਹੈ? ਇਸ ਦੀ ਕੋਰਸ ਸਮੱਗਰੀ ਕੌਣ ਤਿਆਰ ਕਰ ਰਿਹਾ ਹੈ? ਕੀ ਸਿੱਖੀ ਦੇ ਧਾਰਮਿਕ, ਦਰਸ਼ਨਕ ਅਤੇ ਸਿਆਸੀ ਪਰਿਪੇਖ ਨੂੰ ਟੈਂਪਰ ਹੋਣ ਤੋਂ ਬਚਾ ਲਵੇਗੀ ਦਿੱਲੀ ਸਿੱਖ ਕਮੇਟੀ, ਜਾਂ ਉਸ ਦੇ ਕੋਲ ਇੰਨੀ ਪਾਵਰ ਹੈ? ਇਹ ਜਾਣੇ ਬਗੈਰ ਅਜਿਹੇ ਕੋਰਸਾਂ ਦਾ ਸਮਰਥਨ ਕੀਤੇ ਜਾਣਾ ਸਿੱਖੀ ਦੇ ਭਵਿੱਖ ਨਾਲ ਖਿਲਵਾੜ ਕਰਨਾ ਹੈ, ਬਲਕਿ ਇਸ ਨੂੰ ਧੁੰਦਲਾ ਬਣਾਉਣਾ ਹੈ। ਪੰਥ ਨੇ ਕੀ ਕਰਨਾ ਹੈ, ਇਹ ਹੁਣ ਆਪਾਂ ਸੋਚਣਾ ਹੈ। ਧੰਨਵਾਦ। ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਸਿੱਖੀ ਨੂੰ ਵਿਗਾੜਨ ਲਈ ਦੁਸ਼ਮਣ ਕਿਸ ਹੱਦ ਤੱਕ ਜਾ ਸਕਦਾ ਹੈ, ਜ਼ਰਾ ਸੋਚੋ। ਸਿੱਖਾਂ ਨੂੰ ਆਪਣਾ ਅੰਗ ਦੱਸਣ ਵਾਲੇ Khalsa ਜੀ ਕੇ ਬੋਲਬਾਲੇ ਤੋਂ ਕਿਉਂ ਮੱਚਦੇ ਹਨ? ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀਡ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟਸ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੈ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ, ਅੰਮ੍ਰਿਤਸਰ।